ਅੱਜ ਇੱਕ ਹੈਰਾਨੀਜਨਕ ਜਿਹੜਾ ਕਿੱਸਾ ਵਾ ਜੀ, ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਆ। ਤੁਸੀਂ ਯਕੀਨ ਮੰਨਿਓ ਵੀ ਤਕਰੀਬਨ ਜਿਹੜਾ ਦੇਖਣ 'ਚ ਮਿਲਦਾ ਵੀ ਲੋਕ ਜਿਹੜਾ ਫਲ ਫਰੂਟ ਖਾਂਦੇ ਆ ਜੀ, ਚੰਗੀ ਚੰਗੀਆਂ ਸਬਜ਼ੀਆਂ ਖਾਂਦੇ ਆ, ਹਰੀਆਂ ਸਬਜ਼ੀਆਂ ਖਾਂਦੇ ਆ, ਔਰ ਇੱਕ ਹੈਰਾਨੀਜਨਕ ਕਿੱਸਾ ਜਿਹੜਾ ਵਾ ਉਹ ਇਹ ਆ ਵੀ ਕੁਝ ਵਿਅਕਤੀ ਇੱਦਾਂ ਦੇ ਵੀ ਹੈਗੇ ਆ ਜਿਹੜੇ ਲੋਹਾ ਜਿਹੜਾ ਵਾ ਲੋਹਾ ਖਾ ਜਾਂਦੇ ਆ ਜੀ। ਯਾਨੀ ਕਿ ਇੱਕ ਵਿਅਕਤੀ ਇੱਦਾਂ ਦਾ ਪਾਇਆ ਗਿਆ ਵਾ ਜੀ, ਜਿਹਨੇ ਨੇਲ ਕਟਰ ਜਿਹੜਾ ਵਾ ਜੀ, ਨੇਲ ਕਟਰ ਜਿਹਦੇ ਨਾਲ ਆਪਣੀ ਨਹੁੰ ਹੀ ਕੱਟਦੇ ਆ ਜੀ, ਉਹ ਹੀ ਖਾ ਗਿਆ ਜੀ ਉਹ। ਸੋ ਬੜੀ ਹੈਰਾਨੀ ਵਾਲੀ ਗੱਲ ਆ ਜੀ। ਤੁਸੀਂ ਯਕੀਨ ਮੰਨਿਓ ਵੀ ਇਹ ਨੇਲ ਕਟਰ ਜਿਹੜਾ ਖਾਣ ਵਾਲਾ ਵਿਅਕਤੀ ਹੈ ਜੀ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਾਂਗੇ, ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ, ਔਰ ਜਿਹੜੇ ਡਾਕਟਰਾਂ ਨੇ ਉਹਨਾਂ ਦਾ ਇਲਾਜ ਕੀਤਾ ਜੀ, ਆਪਰੇਟ ਕਰਕੇ ਜਿਹੜਾ ਵਾ ਉਹਨਾਂ ਦੇ ਪੇਟ 'ਚੋਂ ਨੇਲ ਕਟਰ ਕੱਢਿਆ ਵਾ ਜੀ, ਉਹ ਵੀ ਜਿਹੜੀਆਂ ਤਸਵੀਰਾਂ ਸਾਂਝੀਆਂ ਕਰਾਂਗੇ, ਉਹ ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਸੀਂ Sidhu liver and gastro super specialist centre ਜਿਹੜਾ ਗੁਰਦਾਸਪੁਰ ਵਿੱਚ ਹੈ ਜੀ, ਉੱਥੇ ਖੜ੍ਹੇ ਹਾਂ। ਸੋ ਡਾਕਟਰ ਸਾਹਿਬ ਨਾਲ ਅੰਦਰ ਜਾ ਕੇ ਮਿਲਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਉਸ ਪੇਸ਼ੈਂਟ ਨਾਲ ਵੀ ਗੱਲਬਾਤ ਕਰਾਂਗੇ ਜਿਹਨੇ ਇਹ ਜਿਹੜਾ ਲੋਹਾ ਖਾਧਾ ਵਾ ਜੀ, ਨੇਲ ਕਟਰ ਖਾਧਾ ਵਾ। ਬੜੀ ਹੈਰਾਨੀ ਵਾਲੀ ਗੱਲ ਹੈ ਜੀ। ਅਸੀਂ ਆਪਣੀ ਜ਼ਿੰਦਗੀ 'ਚ ਦੇਖੋ ਲਗਭਗ ਜਿਹੜੇ ਆ ਜੀ ਕੋਈ ਪੱਚੀ ਛੱਬੀ ਸਾਲ ਹੋ ਗਏ ਸਾਨੂੰ ਵੀ ਪੱਤਰਕਾਰੀ ਕਰਦੇ, ਪਰ ਅੱਜ ਤੱਕ ਅਸੀਂ ਇੱਦਾਂ ਦੇ ਕੇਸ ਨਹੀਂ ਦੇਖੇ। ਸੋ ਇਹ ਕੇਸ ਪਹਿਲਾਂ ਦੇਖਿਆ ਵਾ ਜਿਹਨੇ ਨੇਲ ਕਟਰ ਹੀ ਖਾ ਲਿਆ ਜੀ। ਸੋ ਚੱਲਦੇ ਅੰਦਰ ਔਰ ਗੱਲਬਾਤ ਕਰਦੇ ਹਾਂ ਜੀ। ਸੋ ਇਸ ਹੈਰਾਨੀਜਨਕ ਕਿੱਸੇ ਦੀ ਜਿਹੜੀ ਹੈ ਜੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜ਼ਿਆਦਾ ਜਾਣਕਾਰੀ ਸਾਨੂੰ ਡਾਕਟਰ ਸਾਹਿਬ ਦੇ ਸਕਦੇ ਆ। ਡਾਕਟਰ ਸਾਹਿਬ, ਬੜੀ ਹੈਰਾਨੀ ਵਾਲੀ ਗੱਲ ਹੈ ਜੀ, ਔਰ ਅਸੀਂ ਮੇਰੇ ਹਿਸਾਬ ਨਾਲ ਮੈਂ ਵੀ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਦੇਖਿਆ ਵਾ ਜੀ ਇੱਦਾਂ ਦਾ ਕੇਸ ਵੀ ਕੋਈ ਨੇਲ ਕਟਰ ਜਿਹੜਾ ਖਾ ਗਿਆ ਜੀ। ਕਿਸ ਤਰ੍ਹਾਂ ਡਾਕਟਰ ਸਾਹਿਬ ਸਾਰਾ ਹੋਇਆ ਜੀ?
ਅ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਅਮਨਦੀਪ ਸਿੰਘ ਸਿੱਧੂ, ਮੈਂ ਡੀਐਮ ਗੈਸਟ੍ਰੋਐਂਟਰੋਲੋਜਿਸਟ ਹਾਂ। ਦੇਖੋ, ਜਿੱਥੋਂ ਤੱਕ ਅ, ਮਤਲਬ ਪੇਸ਼ੈਂਟ ਦੀ ਗੱਲ ਹੈ, ਮੈਂ ਵੀ ਇਹ ਫਸਟ ਟਾਈਮ ਆਪਣੀ ਲਾਈਫ ਦੇ ਵਿੱਚ ਇਹ ਇਹੋ ਜਿਹਾ ਕੇਸ ਦੇਖਿਆ ਹੈ। ਮੈਂ ਜਿੱਦਾਂ ਆਲਰੇਡੀ ਪਹਿਲਾਂ ਵੀ ਦੱਸਿਆ ਕਿ ਮੈਂ ਜਿਹੜੀ ਗੈਸਟਰੋ ਹੈ ਉਹ ਐਸ ਐਮ ਐਸ ਜੈਪੁਰ, ਜਿਹੜਾ ਕਿ ਹਿੰਦੁਸਤਾਨ ਦਾ one of the largest gastro centre ਹੈਗਾ ਆ, ਉੱਥੋਂ ਕੀਤੀ ਹੈ ਔਰ ਤਿੰਨ ਸਾਲ ਜਿਹੜੀ ਮੈਂ ਉੱਥੇ ਡਿਗਰੀ ਕੀਤੀ ਆ, ਤਿੰਨ ਸਾਲ ਡਿਗਰੀ ਕਰਨ ਦੇ ਬਾਵਜੂਦ ਵੀ ਉੱਥੇ ਮੈਂ ਇਹੋ ਜਿਹਾ ਕੋਈ ਕੇਸ ਨਹੀਂ ਦੇਖਿਆ।
ਜੀ ਜੀ
ਤਾਂ ਬੇਸਿਕਲੀ ਕੀ ਸੀਗਾ ਕਿ ਕੱਲ ਪੇਸ਼ੈਂਟ ਦੇ ਅਟੈਂਡੈਂਟ ਦਾ, ਅ, ਜਿਹੜਾ ਕਿ ਬਟਾਲੇ ਦੇ ਰਹਿਣ ਵਾਲੇ ਸੀਗੇ, ਉੱਥੋਂ ਦੁਪਹਿਰੇ ਫੋਨ ਆਉਂਦਾ ਕਿ ਡਾਕਟਰ ਸਾਹਿਬ, ਸਾਡੇ ਮਰੀਜ਼ ਤੋਂ ਗਲਤੀ ਨਾਲ ਨੇਲ ਕਟਰ ਜਿਹੜਾ ਹੈ ਉਹਨੇ ਇੰਜੈਸਟ ਕਰ ਲਿਆ ਹੈ। ਤੇ ਫਿਰ ਉਹਨਾਂ ਨੇ ਨਾਲ ਇੱਕ ਐਕਸਰੇ ਦੀ ਮੈਨੂੰ ਫੋਟੋ ਭੇਜੀ ਸੀ। ਤਾਂ ਜਦੋਂ ਮੈਂ ਐਕਸਰੇ ਦੇਖਿਆ ਤਾਂ ਉਹਦੇ ਵਿੱਚ ਵਾਕਈ ਲੱਗਿਆ ਕਿ ਜਿਹੜਾ ਨੇਲ ਕਟਰ ਹੈ ਉਹ ਸਟਮਕ ਦੇ ਵਿੱਚ ਪਿਆ ਹੋਇਆ। ਤਾਂ ਨੈਚੁਰਲ ਹੈ, ਉਹਦੇ ਪੇਸ਼ੈਂਟ ਦੇ ਅਟੈਂਡੈਂਟ ਕਾਫੀ ਜ਼ਿਆਦਾ ਘਬਰਾਏ ਹੋਏ ਸੀਗੇ। ਤੇ ਮੈਂ ਸਭ ਤੋਂ ਪਹਿਲਾਂ ਉਹਨਾਂ ਦੇ ਪੇਸ਼ ਉਹਨਾਂ ਨੂੰ ਕਿਹਾ ਕਿ ਪੇਸ਼ੈਂਟ ਨੂੰ ਲੈ ਕੇ ਤੁਸੀਂ ਸੈਂਟਰ ਤੇ ਆਓ। ਤਾਂ ਇੱਥੇ ਮੈਂ ਉਹਨਾਂ ਦੇ ਅਟੈਂਡੈਂਟ ਨੂੰ ਪਹਿਲਾਂ ਚੰਗੇ ਤਰੀਕੇ ਨਾਲ ਗਾਈਡ ਕੀਤਾ, ਥੋੜ੍ਹਾ ਜਿਹਾ ਉਹਨਾਂ ਨੂੰ ਕੌਨਫੀਡੈਂਸ ਲਿਆ। ਫਿਰ ਅਸੀਂ ਦੂਰਬੀਨ ਰਸਤੇ, ਮਤਲਬ ਸਾਡਾ ਜਿਹੜਾ ਸਾਰਾ ਪ੍ਰੋਸੀਜਰ ਸੀ ਉਹਦੇ ਵਿੱਚ ਕੋਈ ਵੀ ਚੀਰ ਫਾੜ ਨਹੀਂ ਸੀ, ਕਿ ਦੂਰਬੀਨ ਜਿਸ ਨੂੰ ਅਸੀਂ ਆਪਾਂ ਇੰਗਲਿਸ਼ ਦੇ ਵਿੱਚ ਐਂਡੋਸਕੋਪੀ ਕਹਿੰਦੇ ਹਾਂ, ਉਹ ਐਂਡੋਸਕੋਪੀ ਨੂੰ ਅਸੀਂ ਸਟਮਕ 'ਚ ਲੈ ਜਾ ਕੇ ਫਿਰ ਐਂਡੋਸਕੋਪੀ ਦੇ ਵਿੱਚ ਹੀ ਇੱਕ ਬਾਇਓਪਸੀ ਚੈਨਲ ਹੁੰਦਾ, ਉਹਦੇ ਵਿੱਚ ਅਸੀਂ ਆਪਣੇ ਇੰਸਟਰੂਮੈਂਟ ਜਿੱਦਾਂ ਕਿ ਫੋਰਨ ਬਾਡੀ ਫੋਰਸੈਪ ਹੁੰਦਾ, ਉਹਨੂੰ ਲਿਜਾ ਕੇ।
ਆਪਣਾ ਨੇਲ ਕਟਰ ਨੂੰ ਗਰਾਸਪ ਕੀਤਾ, ਫਿਰ ਹੌਲੀ ਹੌਲੀ ਅਸੀਂ ਆਪਣਾ ਮੂੰਹ ਰਸਤੇ ਉਸ ਨੂੰ ਬਾਹਰ ਕੱਢਿਆ।
ਜੀ
ਇਸ ਸਾਰੇ ਪ੍ਰੋਸੈਸ 'ਚ ਜੋ ਚੈਲੰਜਿੰਗ ਕੇਸ ਇਹ ਸੀਗਾ ਕਿ ਜਿੱਦਾਂ ਨੇਲ ਕਟਰ ਇੱਦਾਂ ਪਿਆ ਸੀ, ਉਸ ਅਸੀਂ ਉਸ ਨੂੰ ਸਿੱਧਾ ਤਾਂ ਨਹੀਂ ਕੱਢ ਸਕਦੇ ਸੀ, ਕਿਉਂਕਿ ਜਿਹੜਾ ਫੂਡ ਪਾਈਪ ਹੁੰਦੀ ਹੈ ਉਹਦਾ ਡਾਇਆਮੀਟਰ ਬਹੁਤ ਹੀ ਛੋਟਾ ਹੁੰਦਾ।
ਬਿਲਕੁਲ ਬਿਲਕੁਲ
ਜੇ ਅਸੀਂ ਉਹਨੂੰ ਸਿੱਧਾ ਕੱਢਣ ਦੀ ਕੋਸ਼ਿਸ਼ ਕਰਦੇ ਤਾਂ ਫੂਡ ਪਾਈਪ ਦਾ ਫਟਣ ਦਾ ਵੀ ਡਰ ਰਹਿੰਦਾ।
ਹੂੰ
ਤਾਂ ਮੋਸਟ ਚੈਲੰਜਿੰਗ ਜਿਹੜਾ ਕੇਸ ਸੀਗਾ ਇਹ ਸੀਗਾ ਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਨੇਲ ਕਟਰ ਦਾ ਜਿਹੜਾ ਪਿੱਛੇ ਵਾਲਾ ਸਿਰਾ ਹੁੰਦਾ ਹੈ ਉਸ ਨੂੰ ਅਸੀਂ ਗਰਾਸਪ ਕਰਕੇ ਉਸ ਨੂੰ ਐਂ ਘੁਮਾ ਕੇ ਹੌਲੀ ਹੌਲੀ ਕਰਕੇ ਉੱਪਰ ਲੈ ਕੇ ਆਏ, ਤਾਂ ਕਿ ਜਿਹੜਾ ਫੂਡ ਪਾਈਪ ਦੀ ਜਿੱਦਾਂ ਇੱਦਾਂ ਹੁੰਦੀ ਹੈ ਕਿ ਫੂਡ ਪਾਈਪ ਦੀ ਡਾਇਰੈਕਸ਼ਨ ਦੇ ਨਾਲ ਹੀ ਆਏ, ਤਾਂ ਕਿ ਫੂਡ ਪਾਈਪ ਨੂੰ ਕੋਈ ਇੰਜਰੀ ਨਾ ਹੋਵੇ।
ਓਕੇ ਬਿਲਕੁਲ।
ਔਰ ਇਹੀ ਸਭ ਨਾਲੋਂ ਜ਼ਿਆਦਾ ਚੈਲੰਜਿੰਗ ਕੇ ਸੀਗਾ, ਬਟ ਹੋਪਫੁਲੀ ਰੱਬ ਦੀ ਮਿਹਰ ਨਾਲ ਜਿਹੜਾ ਫਾਈਨਲੀ ਇਹ ਸਕਸੈਸਫੁਲ ਹੋ ਪਾਇਆ ਔਰ ਅਸੀਂ ਪੇਸ਼ੈਂਟ ਦੀ ਜਿਹੜੀ ਹੈ ਜਾਨ ਨੂੰ ਬਚਾ ਪਾਏ।
ਡਾਕਟਰ ਸਾਹਿਬ, ਇਹਦਾ ਸਾਈਜ਼ ਕੀ ਸੀ ਨੀਲ ਕਟਰ ਦਾ?
ਦੇਖੋ, ਸਾਈਜ਼ ਆਲਮੋਸਟ ਤੁਸੀਂ ਕਹਿ ਲਓ ਕਿ ਅਰਾਊਂਡ ਐਂਡ ਅਰਾਊਂਡ ਛੇ ਤੋਂ ਸੱਤ ਸੈਂਟੀਮੀਟਰ ਲੰਬਾ ਸੀ। ਬਾਕੀ ਜਿਹੜਾ ਨਾਰਮਲੀ ਆਪਣੇ ਨੇਲ ਕਟਰ ਜਿਹਦੇ ਨਾਲ ਆਪਾਂ ਨੇਲ ਕੱਟਦੇ ਹਾਂ, ਆਲਮੋਸਟ ਉਨਾ ਹੀ ਸਾਈਜ਼ ਹੁੰਦਾ। ਚੌੜਾਈ ਵੀ ਕਾਫੀ ਜ਼ਿਆਦਾ ਸੀ ਔਰ ਲੰਬਾਈ ਮੇਰੇ ਖਿਆਲ ਨਾਲ ਛੇ ਤੋਂ ਸੱਤ ਸੈਂਟੀਮੀਟਰ ਦੇ ਲਾਗੇ ਛਾਗੇ ਹੁੰਦੀ ਹੈ।
ਡਾਕਟਰ ਸਾਹਿਬ, ਸਰੀਰ ਦੇ ਹੋਰ ਵੀ ਕਿਸੇ ਪਾਰਟ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਹੈ ਇਹਦੇ ਨਾਲ?
ਦੇਖੋ, ਆਈਡਲੀ ਇਹ ਡਿਪੈਂਡ ਕਰਦਾ ਕਿ ਮਰੀਜ਼ ਆਉਂਦਾ ਕਦੋਂ ਹੈ। ਜੇ ਤਾਂ ਪੇਸ਼ੈਂਟ ਮੰਨ ਲਓ ਲੇਟ ਹੋ ਜਾਂਦਾ, ਇੱਕ ਦਿਨ ਲੇਟ ਹੋਰ ਡਿਲੇ ਕਰਦਾ, ਤਾਂ ਹੋ ਸਕਦਾ ਕਿ ਜਿਹੜੀ ਹੈ ਨੇਲ ਕਟਰ ਹੈ ਉਹਦੀ ਛੋਟੀ ਆਂਤ, ਜਿਹਨੂੰ ਸਮਾਲ ਇੰਟੈਸਟਾਈਨ ਕਹਿੰਦੇ, ਉਹਦੇ 'ਚ ਚਲੇ ਜਾਂਦਾ।
ਹੂੰ
ਤਾਂ ਸਮਾਲ ਇੰਟੈਸਟਾਈਨ ਦਾ ਵੀ ਡਾਇਆਮੀਟਰ ਜਿੱਦਾਂ ਛੋਟਾ ਹੁੰਦਾ, ਉਹ ਆਂਤ ਨੂੰ ਫਾੜ ਸਕਦਾ ਹੈ, ਉਹਨੂੰ ਪਰਫੋਰੇਟ ਕਰ ਸਕਦਾ, ਜਿਹੜਾ ਕਿ ਇੱਕ ਮੇਜਰ ਕੰਪਲੀਕੇਸ਼ਨ ਹੈ।
ਹੂੰ
ਉਹਦੇ ਵਾਸਤੇ ਫਿਰ ਪੇਸ਼ੈਂਟ ਦਾ ਪੂਰਾ ਲੈਪਰੋਟਮੀ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੇਟ ਨੂੰ ਪੂਰੇ ਨੂੰ ਫਾੜ ਕੇ ਆਂਤ ਦੇ ਵਿੱਚੋਂ ਕੱਢਣ ਦੀ ਜ਼ਰੂਰਤ ਪੈ ਸਕਦੀ ਸੀ, ਤਾਂ ਉਹ ਇੱਕ ਲਾਈਫ ਥ੍ਰੈਟਨਿੰਗ ਕੰਪਲੀਕੇਸ਼ਨ ਹੈ।
ਜੀ
ਇਹਦੇ ਵਿੱਚ ਪੇਸ਼ੈਂਟ ਦੇ ਅਟੈਂਡੈਂਟ ਦਾ ਵੀ ਇੱਕ ਸਮਝਦਾਰੀ ਕਹਿ ਲਓ ਕਿ ਉਹ ਇਮੀਡੀਏਟਲੀ, ਸ਼ਾਇਦ ਕੋਈ ਪੇਸ਼ੈਂਟ ਸਾਡੇ ਇੱਥੋਂ ਠੀਕ ਹੋ ਕੇ ਗਿਆ ਸੀ, ਜਿਸ ਨੇ ਉਹਨਾਂ ਨੂੰ ਦੱਸਿਆ ਕਿ ਤੁਸੀਂ ਡਾਕਟਰ ਸਿੱਧੂ ਨਾਲ ਕੰਟੈਕਟ ਕਰੋ, ਤਾਂ ਉਹਨਾਂ ਨੇ ਇਮੀਡੀਏਟਲੀ ਮੇਰੇ ਨਾਲ ਕੰਟੈਕਟ ਕੀਤਾ ਅਤੇ ਪੇਸ਼ੈਂਟ ਨੂੰ ਨਾਲ ਦੇ ਨਾਲ ਹੀ ਲੈ ਆਏ।
ਬਿਲਕੁਲ।
ਇਹ ਇੱਕ ਮੈਂ ਕਹਿੰਦਾ ਪੇਸ਼ੈਂਟ ਦੇ ਅਟੈਂਡੈਂਟ ਦੀ ਇੱਕ ਬਹੁਤ ਹੀ ਜ਼ਿਆਦਾ ਸਮਝਦਾਰੀ ਵਾਲਾ ਸਟੈਪ ਸੀ, ਜਿਹੜਾ ਕਿ ਮੇਨ ਰੋਲ ਹੈ, ਜਿਹੜਾ ਮੇਨ ਰੋਲ ਹੈ ਮੈਂ ਕਹੂੰਗਾ, ਜਿਸ ਕਰਕੇ ਅਸੀਂ ਆਹ ਸਾਰਾ ਕੁਛ ਕਰਨ ਦੇ ਵਿੱਚ ਸਕਸੈਸਫੁਲ ਹੋਏ।
ਸਮੇਂ ਸਿਰ, ਹਾਂ ਬਿਲਕੁਲ। ਹੂੰ ਡਾਕਟਰ ਸਾਹਿਬ, ਜੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਤੋਂ ਪਹਿਲੇ ਦੀ ਗੱਲ ਕਰੀਏ ਤਾਂ ਲੋਕ ਜਿਹੜੇ ਸੀ ਅੰਮ੍ਰਿਤਸਰ ਜਾਂ ਕੋਈ ਵੱਡੇ ਸ਼ਹਿਰਾਂ ਨੂੰ ਭੱਜਦੇ ਸੀ, ਕਿਉਂਕਿ ਗੁਰਦਾਸਪੁਰ 'ਚ ਇਲਾਜ ਨਹੀਂ ਸੀ ਪ੍ਰੋਪਰ ਹੈਗਾ, ਪਰ ਤੁਹਾਡੀ ਬੜੀ ਵੱਡੀ ਦੇਣ ਆ ਮੈਂ ਦੇਖ ਰਿਹਾ ਗੁਰਦਾਸਪੁਰ ਵਾਸੀਆਂ ਲਈ ਸਰ।
ਦੇਖੋ, ਪਹਿਲਾਂ ਕੋਈ ਡੈਫੀਨੇਟਲੀ ਕੋਈ ਡੀਐਮ ਗੈਸਟਰੋ ਨਹੀਂ ਸੀ, ਕੋਈ ਸੁਪਰ ਸਪੈਸ਼ਲਿਸਟ ਨਹੀਂ ਸੀ ਇਸ ਦਾ। ਤਾਂ ਦੇਖੋ, ਮੈਂ ਆਲਰੇਡੀ ਪਹਿਲਾਂ ਵੀ ਕਈ ਇੰਟਰਵਿਊ 'ਚ ਕਿਹਾ ਕਿ ਮੇਰੇ ਇੱਥੇ ਰਹਿਣ ਦਾ ਜਿਹੜਾ ਮੇਨ ਮੈਂ ਜਿਹੜਾ ਸ਼੍ਰੇਅ ਉਹ ਆਪਣੀ ਮਦਰ ਨੂੰ ਹੀ ਦਿੰਦਾ, ਅਤੇ ਮੈਨੂੰ ਡਾਕਟਰ ਬਣਾਉਣ ਦਾ ਵੀ ਜਿਹੜਾ ਸ਼੍ਰੇਅ ਉਹ ਮੇਰੀ ਮਦਰ ਮਦਰ ਦਾ ਨਾਈਨਟੀ ਪਰਸੈਂਟ ਰੋਲ ਹੈ।
ਜੀ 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 ਹੂੰ ਜੀ ਜੀ ਬਿਲਕੁਲ।
ਬਾਕੀ ਚਲੋ ਰੱਬ ਦੀ ਜੋ ਵੀ ਉਹਨੇ ਜੋ ਲਿਖਿਆ ਹੁੰਦਾ।
ਹੂੰ
ਅਤੇ ਡੈਫੀਨੇਟਲੀ ਪਹਿਲਾਂ ਕੋਈ ਇੱਥੇ ਸੁਪਰ ਸਪੈਸ਼ਲਿਸਟ ਨਹੀਂ ਸੀ, ਤਾਂ ਉਹਨਾਂ ਨੂੰ ਮਜਬੂਰਨ ਅੰਮ੍ਰਿਤਸਰ ਜਾਂ ਜਲੰਧਰ ਜਾਂ ਲੁਧਿਆਣੇ ਜਾਣਾ ਪੈਂਦਾ ਸੀ। ਬਟ ਉਹ ਟਾਈਮ ਫਿਰ ਤੁਸੀਂ ਕਹਿ ਲਓ ਕਿ ਇੱਕ ਟਾਈਮ ਵੇਸਟ ਹੋ ਜਾਂਦਾ ਹੈ। ਫਿਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਜਿੱਦਾਂ ਸਾਡੇ ਕੋਲ ਕੋਈ ਖੂਨ ਦੀ ਉਲਟੀ ਵਾਲਾ ਪੇਸ਼ੈਂਟ ਆਉਂਦਾ, ਉਹ ਇੰਨੀ ਦੂਰ ਵਿਚਾਰਾ ਪਹੁੰਚ ਹੀ ਨਹੀਂ ਪਾਉਂਦਾ, ਔਰ ਵੱਡੇ ਸ਼ਹਿਰ ਦੇ ਵਿੱਚ ਫਿਰ ਡਾਕਟਰ ਦੀ ਅਵੇਲੇਬਿਲਟੀ ਵੀ ਇੱਕ ਬਹੁਤ ਹੀ ਵੱਡਾ ਕੁਐਸਚਨ ਹੁੰਦਾ ਕਿ ਉਹ ਸਹੀ ਟਾਈਮ 'ਤੇ ਉਹਨੂੰ ਮਿਲ ਪਾਏਗਾ ਜਾਂ ਨਹੀਂ ਮਿਲ ਪਾਏਗਾ, ਰਸ਼ ਬਹੁਤ ਹੁੰਦਾ।
ਜੀ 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 ਬਿਲਕੁਲ ਬਿਲਕੁਲ ਨਹੀਂ ਪਹੁੰਚ ਪਾਉਂਦੇ। ਜੀ ਜੀ
ਤਾਂ ਇੱਥੇ ਇੰਨਾ ਜ਼ਰੂਰ ਬੈਨੀਫਿਟ ਹੁੰਦਾ ਕਿ ਜਿੰਨੀਆਂ ਵੀ ਐਮਰਜੈਂਸੀ ਕੰਡੀਸ਼ਨਾਂ ਹੁੰਦੀਆਂ, ਉਹਨਾਂ ਨੂੰ ਅਸੀਂ ਇੱਥੇ ਟੈਕਲ ਕਰਕੇ ਐਟਲੀਸਟ ਪੇਸ਼ੈਂਟ ਦੀ ਜਿਹੜੀ ਲਾਈਫ ਉਹਨੂੰ ਸੇਵ ਕਰ ਸਕਦੇ ਹਾਂ।
ਡਾਕਟਰ ਸਾਹਿਬ, ਜੇ ਇੱਦਾਂ ਦਾ ਕੇਸ ਕੋਈ ਨੈਕਸਟ ਟਾਈਮ ਲਾ ਲਓ ਕੋਈ ਆ ਜਾਂਦਾ ਜਾਂ ਕੋਈ ਇੱਦਾਂ ਦੀ ਖਾ ਲੈਂਦਾ ਚੀਜ਼ ਜੀ, ਤਾਂ ਉਹਨੂੰ ਕੀ ਕਰਨਾ ਚਾਹੀਦਾ?
ਦੇਖੋ, ਮੇਰੀ ਇਹੀ ਸਲਾਹ ਹੈ ਕਿ ਬਾਈ ਚਾਂਸ ਜਿੱਦਾਂ ਮੋਸਟਲੀ ਇਹੋ ਜਿਹੇ ਜਿਹੜੇ ਕੇਸ ਨੇ ਉਹ ਛੋਟੇ ਬੱਚਿਆਂ 'ਚ ਪਾਏ ਜਾਂਦੇ, ਜਿਹੜੇ ਲੈਸ ਦੈਨ ਟੈਨ ਈਅਰ ਹੁੰਦੇ ਨੇ, ਉਹ ਬੱਚੇ ਖੇਲਦੇ ਹੋਏ ਜਾਂ ਸਿੱਕਾ ਮੋਸਟਲੀ ਕਾਮਨ ਜਿਹੜਾ ਕਹਿੰਦੇ ਕਿ ਬੱਚੇ ਨੇ ਲੰਘਾ ਲੈਂਦੇ।
ਬਿਲਕੁਲ ਬਿਲਕੁਲ
ਤਾਂ ਮੈਂ ਪੇਰੈਂਟਸ ਨੂੰ ਕਹੂੰਗਾ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਇਮੀਡੀਏਟਲੀ ਤੁਸੀਂ ਸਾਡੇ ਕੋਲ ਆਓ।
ਜੀ।
ਆਪਾਂ ਪੇਸ਼ੈਂਟ ਦਾ ਪਹਿਲਾਂ ਐਕਸਰੇ ਕਰਕੇ ਉਹਦੀ ਪੋਜੀਸ਼ਨ ਦੇਖੀ ਹੁੰਦੀ ਹੈ। ਅਤੇ ਸਭ ਨਾਲੋਂ ਮੋਸਟ ਇੰਪੋਰਟੈਂਟ ਮੈਂ ਪੇਰੈਂਟਸ ਨੂੰ ਇਹ ਕਹੂੰਗਾ ਕਿ ਤੁਸੀਂ ਜਦੋਂ ਵੀ ਕੋਈ ਪੇਸ਼ੈਂਟ ਨੇ ਮੂੰਹ ਰਸਤੇ ਕੋਈ ਗਲਤੀ ਨਾਲ ਕੋਈ ਚੀਜ਼ ਲੈ ਲੈਂਦੀ ਹੈ, ਤਾਂ ਉਸ ਨੂੰ ਕਦੇ ਵੀ ਪਾਣੀ ਨਾ ਪਿਲਾਓ ਜਾਂ ਕੋਈ ਵੀ ਚੀਜ਼ ਖਾਣ ਵਾਸਤੇ ਨਾ ਦਿਓ, ਜਿਹੜਾ ਕਿ ਮੋਸਟ ਇੰਪੋਰਟੈਂਟ ਪੁਆਇੰਟ ਹੈ। ਉਹਦਾ ਰੀਜ਼ਨ ਇਹ ਹੈ ਕਿ ਅਸੀਂ ਜੇ ਦੂਰਬੀਨ ਨਾਲ ਉਸ ਚੀਜ਼ ਨੂੰ ਕੱਢਣਾ ਹੁੰਦਾ, ਤਾਂ ਜੇ ਪੇਸ਼ੈਂਟ ਦੇ ਅਟੈਂਡੈਂਟ ਨੇ ਕੋਈ ਖਵਾਤਾ ਜਾਂ ਕੁਝ ਖਾਣ ਵਾਲੀ ਚੀਜ਼, ਫਿਰ ਉਹ ਸਟਮਕ 'ਚ ਚਲੇ ਜਾਂਦੀ ਹੈ, ਤਾਂ ਸਾਨੂੰ ਉਹ ਚੀਜ਼ ਲੱਭਦੀ ਨਹੀਂ।
ਹੂੰ ਹੂੰ ਹੂੰ
ਤਾਂ ਮੈਂ ਇਹ ਰਿਕੁਐਸਟ ਕਰੂੰਗਾ, ਗਲਤੀ ਨਾਲ ਜੇ ਕਿਸੇ ਨੇ ਕੁਝ ਲਿੱਤਾ ਗਿਆ ਜਾਂ ਕੁਝ ਸਟਮਕ 'ਚ ਚਲਾ ਗਿਆ, ਤਾਂ ਆਪਣੇ ਪੇਸ਼ੈਂਟ ਨੂੰ ਕੁਛ ਵੀ ਖਾਣ ਪੀਣ ਵਾਸਤੇ ਨਾ ਦਿਓ। ਇਮੀਡੀਏਟਲੀ ਤੁਸੀਂ ਪ੍ਰੋਪਰ ਗੈਸਟ੍ਰੋਐਂਟਰੋਲੋਜਿਸਟ ਕੋਲ ਜਾਓ, ਉਸ ਦਾ ਹੱਲ ਤੁਹਾਨੂੰ ਉਸੇ ਟਾਈਮ ਹੋ ਜਾਏਗਾ।
ਡਾਕਟਰ ਸਾਹਿਬ, ਅਸੀਂ ਇੱਕ ਹੋਰ ਚੀਜ਼ ਦੇਖੀ ਹੈ ਵੀ ਔਖਾ ਬੜਾ ਹੁੰਦਾ ਜਦੋਂ ਇੱਦਾਂ ਦੇ ਕੇਸ ਆ ਜਾਂਦੇ ਆ ਜੀ, ਉਹ ਥੋੜ੍ਹੀ ਕਿਤੇ ਜਿਹੜੇ ਡਾਕਟਰ ਹੱਥ ਹੀ ਨਹੀਂ ਪਾਉਂਦੇ ਜੀ, ਪਰ ਤੁਸੀਂ ਇਸ ਕੇਸ ਨੂੰ ਬੜੇ ਵਧੀਆ ਤਰੀਕੇ ਨਾਲ ਹੈਂਡਲ ਕਰ ਲਿਆ ਜੀ।
ਦੇਖੋ, ਬੇਸਿਕਲੀ ਡੈਫੀਨੇਟਲੀ ਚੈਲੰਜਿੰਗ ਕੇਸ ਸੀ। ਥੋੜ੍ਹਾ ਇਹ ਹੈਗਾ ਕਿ ਜਿੱਦਾਂ ਮੈਂ ਦੱਸਿਆ ਕਿ ਚੈਲੰਜਿੰਗ ਇਹ ਸੀਗਾ ਕਿ ਉਹਨੂੰ ਫੂਡ ਪਾਈਪ ਤੋਂ ਲੈ ਕੇ ਕਿੱਦਾਂ ਵਾਪਸ ਆਉਣਾ, ਕਿਉਂਕਿ ਅਗਰ ਜੇ ਬਾਈ ਚਾਂਸ ਉੱਨੀ ਵੀਹ ਹੋ ਜਾਏ ਤਾਂ ਫੂਡ ਪਾਈਪ ਟੀਅਰ ਹੋ ਸਕਦੀ ਹੈ, ਔਰ ਅਗਰ ਫੂਡ ਪਾਈਪ ਟੀਅਰ ਹੋ ਗਈ, ਉਹ ਵੀ ਇੱਕ ਲਾਈਫ ਥ੍ਰੈਟਨਿੰਗ ਕੰਡੀਸ਼ਨ ਹੋ ਜਾਂਦੀ ਹੈ ਪੇਸ਼ੈਂਟ ਵਾਸਤੇ।
ਬਿਲਕੁਲ ਬਿਲਕੁਲ ਰਾਈਟ।
ਤਾਂ ਡੈਫੀਨੇਟਲੀ ਜਿੱਥੋਂ ਅਸੀਂ ਮੈਂ ਕਰਕੇ ਆਇਆ ਡਿਗਰੀ, ਇਹ ਸ਼੍ਰੇਅ ਉਹਨਾਂ ਨੂੰ ਵੀ ਜਾਂਦਾ ਕਿ ਅਸੀਂ ਤਿੰਨ ਸਾਲ ਜੋ ਉੱਥੇ ਸਿੱਖਿਆ, ਜੋ ਟੈਕਨੀਕਾਂ ਉੱਥੇ ਆਪਣਾ ਮਤਲਬ ਮੇਰੇ ਪ੍ਰੋਫੈਸਰਾਂ ਨੇ ਜੋ ਸਿਖਾਈਆਂ, ਉਹ ਸਾਰਾ ਇਹਦੇ ਵਿੱਚ ਆਪਣਾ ਜੋ ਵੀ ਪ੍ਰੈਕਟਿਸ ਹੁੰਦੀ ਹੈਗੀ ਆ, ਉਹ ਇਹਦੇ ਵਿੱਚ ਕੰਮ ਆਉਂਦੀ।
ਜੀ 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 ਬਿਲਕੁਲ ਜੀ ਬਿਲਕੁਲ
ਤਾਂ ਬਾਕੀ ਚਲੋ ਰੱਬ ਦਾ ਵੀ ਮਿਹਰ ਹੁੰਦੀ ਹੈ ਕਿ ਬਈ ਅਗਰ ਉਹਦਾ ਸਾਥ ਹੋਵੇ ਤਾਂ ਵੱਡੇ ਤੋਂ ਵੱਡਾ ਕੰਮ ਜਿਹੜਾ ਆ ਉਹ ਈਜ਼ੀਲੀ ਹੋ ਜਾਂਦਾ ਹੈ।
ਸੱਚਾਈ ਹੈ ਜੀ। ਜੀ ਜੀ ਡਾਕਟਰ ਸਾਹਿਬ, ਗੁਰਦਾਸਪੁਰ ਵਾਸੀਆਂ ਨੂੰ ਅਖੀਰ 'ਤੇ ਕੀ ਅਪੀਲ ਕਰੋਗੇ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਦੇਖੋ ਮੇਰਾ ਹਮੇਸ਼ਾ ਇਹੀ ਹੁੰਦਾ ਹੈ ਕਿ ਜਿੱਦਾਂ ਕਿ ਆਪਣਾ ਪਹਿਲਾਂ ਤਾਂ ਦੇਖੋ ਗਰਮੀ ਬਹੁਤ ਜ਼ਿਆਦਾ ਆ, ਤਾਂ ਮੈਂ ਸਾਰੇ ਲੋਕਾਂ ਨੂੰ ਇਹ ਕਹੂੰਗਾ ਕਿ ਗਰਮੀ ਦਾ ਪਰਹੇਜ਼ ਰੱਖੋ, ਬਾਹਰ ਜ਼ਿਆਦਾ ਨਾ ਜਾਓ, ਔਰ ਮੋਸਟ ਇੰਪੋਰਟੈਂਟ ਚੀਜ਼ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ, ਜਿਹੜਾ ਕਿ ਸਾਡੀ ਲਾਈਫ ਵਾਸਤੇ ਬਹੁਤ ਇੰਪੋਰਟੈਂਟ ਚੀਜ਼ ਹੈ।
ਰਾਈਟ,
ਔਰ ਹੀਟ ਵੇਵ ਜਿੱਦਾਂ ਹੋ ਰਹੀ ਹੈ, ਪੇਸ਼ੈਂਟ ਮੈਂ ਦੇਖ ਰਿਹਾ ਕਿੰਨੇ ਸਿੱਕ ਹੋ ਰਹੇ ਨੇ, ਉਹ ਮੇਰੀ ਇਹ ਅਪੀਲ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪਾਣੀ ਪੀਓ। ਸੈਕਿੰਡ ਅਪੀਲ ਇਹ ਹੈਗੀ ਹੈ ਕਿ ਇਸ ਮੌਸਮ ਜਿਹੜਾ ਹੈ, ਸਪੈਸ਼ਲੀ ਬਰਸਾਤਾਂ ਦਾ ਜਾਂ ਆਉਣ ਵਾਲਾ ਜਾਂ ਗਰਮੀ ਹੈ, ਬਾਹਰਲੀ ਚੀਜ਼ ਦਾ ਅਵੋਇਡ ਕਰੋ, ਕਿਉਂਕਿ ਪੇਟ ਖਰਾਬ ਹੋਣ ਦੇ ਸਭ ਨਾਲੋਂ ਮੈਕਸੀਮਮ ਚਾਂਸ ਇਸ ਪੀਰੀਅਡ ਦੇ ਵਿੱਚ ਹੁੰਦੇ ਨੇ।
ਬਿਲਕੁਲ ਬਿਲਕੁਲ। ਹੂੰ
ਅਤੇ ਤੀਸਰਾ, ਅਗਰ ਬਾਈ ਚਾਂਸ ਤੁਹਾਨੂੰ ਕੋਈ ਵੀ ਗੈਸਟਰੋ ਦੇ ਜਾਂ ਲੀਵਰ ਦੇ ਰਿਲੇਟਡ ਪ੍ਰੋਬਲਮ ਹੁੰਦੀ ਹੈ, ਸਭ ਨਾਲੋਂ ਪਹਿਲਾਂ ਤੁਸੀਂ ਆਪਣਾ ਡਾਕਟਰ ਕੋਲ ਜਾ ਕੇ ਉਹਦੀ ਸਲਾਹ ਜ਼ਰੂਰ ਲਓ, ਰਾਦਰ then ਆਪਣੇ ਕੋਲੋਂ ਹੀ ਮੈਡੀਸਨ ਨਾ ਖਾਓ, ਜਿਹੜੀ ਕਿ ਤੁਹਾਡੀ ਹੈਲਥ ਨੂੰ ਬਹੁਤ ਹੀ ਜ਼ਿਆਦਾ ਖਰਾਬ ਕਰ ਸਕਦੀ ਹੈ।
ਸ਼ੁਕਰੀਆ ਸਰ।
ਹਾਂ।